ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਤੁਹਾਡੇ ਆਪਣੇ ਯੂਟਿਊਬ ਚੈਨਲ VISHVAS STUDIES ਤੇ ਤੁਹਾਡੇ ਸਾਰੇ ਬੱਚਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਬੱਚੇ ਠੀਕ ਠਾਕ ਨੇ। ਬੇਟਾ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜੋ ਪਿਛਲੇ ਸਾਲ ਸਕੂਲ ਆਫ ਐਮੀਨੈਂਸ the entrance exam ਹੋਇਆ ਸੀਗਾ ਜਾਂ ਆਪਾਂ ਕਹੀਏ ਐਡਮਿਸ਼ਨ ਟੈਸਟ ਹੋਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਸ ਦਾ ਸੈੱਟ ਏ ਅੱਜ ਆਪਾਂ ਹੱਲ ਕਰਾਂਗੇ। ਠੀਕ ਹੈ ਜੀ? ਕਿਹੜੀ ਕਲਾਸ ਦੇ ਲਈ ਹੈ ਇਹ? ਗਿਆਰ੍ਹਵੀਂ ਕਲਾਸ ਦਾ ਜਿਹੜਾ ਪੇਪਰ ਹੋਇਆ ਸੀ ਸਕੂਲ ਆਫ ਐਮੀਨੈਂਸ ਦਾ ਪਿਛਲੇ ਸਾਲ। ਤਾਂ ਬੇਟਾ, ਤੁਸੀਂ ਦੇਖ ਸਕਦੇ ਹੋ ਪਿਛਲੇ ਸਾਲ ਦਾ ਪੇਪਰ ਹੈਗਾ, ਡੇਢ ਸੌ ਨੰਬਰ ਦਾ ਪੇਪਰ ਸੀ। ਪਰ ਆਪਾਂ ਅੱਜ ਇਸ ਪੇਪਰ ਦੇ ਵਿੱਚ ਜਿਹੜਾ ਇੰਗਲਿਸ਼ ਦਾ ਪਾਰਟ ਆਇਆ ਸੀਗਾ, ਠੀਕ ਹੈ ਜੀ, ਜਿਵੇਂ ਆਪਾਂ ਨੂੰ ਪਤਾ ਨਾ ਕਿ ਇਸ ਪੇਪਰ ਦੇ ਵਿੱਚ ਇੰਗਲਿਸ਼ ਦਸ ਨੰਬਰ ਦੀ ਆਣੀ ਹੈ, ਤਾਂ ਆਪਾਂ ਇਸ ਪੇਪਰ ਦੇ ਵਿੱਚੋਂ ਅੱਜ ਜਿਹੜੀ ਇੰਗਲਿਸ਼ ਦਾ ਪਾਰਟ ਆਇਆ ਸੀ ਉਸ ਨੂੰ ਹੱਲ ਕਰਾਂਗੇ ਤੇ ਹੌਲੀ ਹੌਲੀ ਆਪਾਂ ਸਾਰਾ ਪੇਪਰ ਹੀ ਤੁਹਾਡੇ ਪੇਪਰ ਤੋਂ ਪਹਿਲਾਂ ਸੋਲਵ ਕਰ ਲੈਣਾ ਇਹ। ਕਲੀਅਰ? ਹਾਂਜੀ, ਕੁਐਸਚਨ ਸੀਗੇ ਜਿਹੜੇ ਇੰਗਲਿਸ਼ ਦੇ ਬੇਟਾ, ਉਹ ਸੀਗੇ ਇੱਕ ਸੌ ਇਕੱਤੀ ਤੋਂ ਲੈ ਕੇ ਇੱਕ ਸੌ ਚਾਲੀ ਤੱਕ। ਹਾਂਜੀ, ਆ ਦੇਖੋ, ਠੀਕ ਹੈ ਜੀ, ਇੱਕ ਸੌ ਇਕੱਤੀ ਤੋਂ ਲੈ ਕੇ ਇੱਕ ਸੌ ਚਾਲੀ ਤੱਕ। ਤਾਂ ਬੇਟਾ, ਪੇਪਰ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਕੰਪਰੀਹੈਂਸ਼ਨ ਹੈ ਉਹ ਆਏਗਾ। ਠੀਕ ਹੈ ਜੀ? ਜਿਵੇਂ ਹੁਣ ਵੀ ਤੁਸੀਂ ਬੋਰਡ ਦੇ ਪੇਪਰ ਦਿੱਤੇ ਆ ਨਾ, ਉਹਦੇ ਵਿੱਚ ਵੀ ਕੀ ਸੀਗਾ, ਇੱਕ ਕੰਪਰੀਹੈਂਸ਼ਨ ਆਉਂਦਾ ਸੀ, ਤੁਸੀਂ ਕੰਪਰੀਹੈਂਸ਼ਨ ਨੂੰ ਪੜ੍ਹਦੇ ਸੀ, ਫਿਰ ਉਹਦੇ ਨਾਲ ਰਿਲੇਟਡ ਜਿਹੜੇ ਕੁਐਸਚਨ ਆਨਸਰ ਹੁੰਦੇ ਸੀ ਉਹ ਸੋਲਵ ਕਰਦੇ ਸੀ। ਠੀਕ ਹੈ? ਉਸ ਤਰ੍ਹਾਂ ਹੀ ਬੇਟਾ ਹੁਣ ਵੀ ਤੁਹਾਨੂੰ ਪੇਪਰ ਦੇ ਵਿੱਚ ਇੱਕ ਕੰਪਰੀਹੈਂਸ਼ਨ ਆਏਗਾ। ਪੰਜ ਕੁਐਸਚਨ ਉਹ ਕੰਪਰੀਹੈਂਸ਼ਨ 'ਚ ਹੀ ਆਉਣਗੇ, ਪੰਜ ਤੁਹਾਡੀ ਜਨਰਲ ਨੌਲੇਜ ਦੇ ਨਾਲ ਰਿਲੇਟਡ ਹੋਣਗੇ। ਤਾਂ ਆਓ ਆਪਾਂ ਇਹ ਕੰਪਰੀਹੈਂਸ਼ਨ ਨੂੰ ਪੜ੍ਹੀਏ। ਹਾਂਜੀ, ਕੰਪਰੀਹੈਂਸ਼ਨ ਹੈਗਾ, Our ancestors prefer to live in joint families, but nowadays culture is changing and due to their work, jobs, source, people are preferring nuclear families. ਤਾਂ ਕਹਿੰਦੇ ਵੀ ਜਿਹੜੇ ਆਪਣੇ ਅਨਸੈਸਟਰ ਸੀਗੇ, ਜਿਹੜੇ ਆਪਣੇ ਪੂਰਵਜ ਸੀਗੇ, ਅਨਸੈਸਟਰ ਮਤਲਬ ਜਿਹੜੇ ਆਪਣੇ ਵੱਡ ਵਡੇਰੇ ਸੀ, ਉਹ ਜੁਆਇੰਟ ਫੈਮਲੀਜ਼ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀ, ਜ਼ਿਆਦਾ ਮਹੱਤਵ ਦਿੰਦੇ ਸੀ। ਪਰ ਕਹਿੰਦੇ ਅੱਜ ਕੱਲ੍ਹ ਕੀ ਹੈ, ਕਲਚਰ ਚੇਂਜ ਹੋ ਰਿਹਾ ਹੈ। ਠੀਕ ਹੈ ਜੀ? ਹਰ ਇੱਕ ਕੋਈ ਬੰਦਾ ਜੋਬ ਕਰਦਾ ਅਤੇ ਹਰ ਕੋਈ ਛੋਟੀ ਫੈਮਲੀਜ਼ ਨੂੰ, ਨਿਊਕਲੀਅਰ ਫੈਮਲੀਜ਼ ਮਤਲਬ ਛੋਟੀਆਂ ਫੈਮਲੀਜ਼ ਨੂੰ ਇੰਪੋਰਟੈਂਸ ਦੇ ਰਹੇ ਨੇ। Each type of family has its own boon or bane. ਕਹਿੰਦੇ ਚਾਹੇ ਦੋਨੋਂ ਤਰ੍ਹਾਂ ਦੀਆਂ ਫੈਮਲੀਆਂ, ਚਾਹੇ ਜੁਆਇੰਟ ਫੈਮਿਲੀ ਹੈ ਬੇਟਾ ਜਾਂ ਫਿਰ ਇਕੱਲੀ ਫੈਮਿਲੀ ਹੈ, ਛੋਟੀ ਫੈਮਿਲੀ ਹੈ, ਜਿਹਨੂੰ ਆਪਾਂ ਨਿਊਕਲੀਅਰ ਫੈਮਿਲੀ ਵੀ ਕਹਿੰਦੇ ਹਾਂ, ਉਹਦੇ ਆਪਦੇ ਬੂਨ ਹੈ, ਬੂਨ ਮਤਲਬ ਆਪਦੇ ਉਹਦੇ ਬੈਨੀਫਿਟਸ ਹੈ ਅਤੇ ਬੈਨ, B A N E, ਆਪਦੇ ਉਹਦੇ ਬੈਨੀਫਿਟਸ ਨੇ ਅਤੇ ਆਪਦੇ ਹੀ ਉਹਦੇ ਨੁਕਸਾਨ ਨੇ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਹਰ ਚੀਜ਼ ਦਾ ਨਫਾ ਵੀ ਹੁੰਦਾ ਆਪਾਂ ਨੂੰ, ਨੁਕਸਾਨ ਵੀ ਹੁੰਦਾ, ਉਸੇ ਤਰ੍ਹਾਂ ਉਹ ਕਹਿ ਰਿਹਾ, ਕਹਿੰਦੇ ਵੀ ਹਰ ਫੈਮਿਲੀ ਦਾ, ਚਾਹੇ ਉਹ ਜੁਆਇੰਟ ਫੈਮਿਲੀ ਹੈ, ਚਾਹੇ ਉਹ ਨਿਊਕਲੀਅਰ ਫੈਮਿਲੀ ਹੈ, ਦੋਨਾਂ ਦੇ ਆਪਦੇ ਆਪਦੇ ਨਫੇ ਨੁਕਸਾਨ ਹੈਗੇ ਨੇ।
In joint family, nurturing of children is easy because normally grandparents nurture and every ch- carry children with themselves. ਕਹਿੰਦੇ ਜਿਹੜੀਆਂ ਜੁਆਇੰਟ ਫੈਮਲੀਜ਼ ਹੁੰਦੀਆਂ, ਉਹਦੇ ਵਿੱਚ ਜਿਹੜਾ ਬੱਚੇ ਨੂੰ ਵੱਡਾ ਕਰਨਾ ਆਸਾਨ ਹੁੰਦਾ ਹੈ। ਨਰਚਰ ਹੁੰਦਾ ਵੱਡਾ ਕਰਨਾ, ਉਹਨੂੰ ਪਾਲਣ ਪੋਸ਼ਣ ਕਰਨਾ, ਕਿਉਂਕਿ ਜਿਹੜੇ ਦਾਦਾ ਦਾਦੀ ਹੁੰਦੇ ਆ, ਨਾਨਾ ਨਾਨੀ ਹੁੰਦੇ ਆ, ਗ੍ਰੈਂਡ ਪੇਰੈਂਟਸ ਹੁੰਦੇ ਆ, ਉਹ ਬੱਚੇ ਦੀ ਦੇਖਭਾਲ ਆਪ ਹੀ ਕਰ ਲੈਂਦੇ ਨੇ। In nuclear families, nurturing or bringing up of a children is a big issue. ਪਰ ਜਿਹੜੀਆਂ ਛੋਟੀਆਂ ਫੈਮਲੀਆਂ ਹੁੰਦੀਆਂ, ਜਿਸ 'ਚ ਸਿਰਫ ਮੰਮੀ ਪਾਪਾ ਅਤੇ ਬੱਚੇ ਹੀ ਹੁੰਦੇ ਆ, ਉਹਨਾਂ ਵਿੱਚ ਬੱਚਿਆਂ ਨੂੰ ਵੱਡਾ ਕਰਨਾ ਇੱਕ ਚੈਲੰਜ ਹੁੰਦਾ ਹੈ। ਕਿਉਂ? ਕਿਉਂਕਿ ਵੱਡੇ ਹੁੰਦੇ ਹੀ ਨਹੀਂ, ਗ੍ਰੈਂਡ ਪੇਰੈਂਟਸ ਨਾਲ ਹੀ ਨਹੀਂ ਹੁੰਦੇ। Almost all parents do jobs in institution, agencies. That is why they don't have enough time. ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਲਗਭਗ, ਪਹਿਲਾਂ ਕੀ ਹੁੰਦਾ ਸੀ, ਸਿਰਫ ਪਾਪਾ ਜੋਬ ਕਰਦੇ ਸੀ, ਪਰ ਜਿਵੇਂ ਜਿਵੇਂ ਐਜੂਕੇਸ਼ਨ ਮਤਲਬ ਵੱਧ ਗਈ ਹੈਗੀ, ਅੱਜ ਕੱਲ੍ਹ ਦੋਨੇ ਪੇਰੈਂਟਸ ਹੀ, ਮੰਮਾ ਪਾਪਾ ਦੋਨੋਂ ਹੀ ਜੋਬ ਕਰਦੇ ਨੇ ਅਤੇ ਉਹਨਾਂ ਕੋਲ ਇਨਫ ਟਾਈਮ ਨਹੀਂ ਹੁੰਦਾ ਆਪਣੇ ਬੱਚੇ ਦੇ ਲਈ। It creates problem in bringing of children. ਤਾਂ ਇਹਦੇ ਨਾਲ ਕੀ ਹੁੰਦਾ, ਬੱਚਿਆਂ ਨੂੰ ਵੱਡਾ ਕਰਨ ਦੇ ਵਿੱਚ, ਬ੍ਰਿੰਗਿੰਗ ਅਪ ਦਾ ਮਤਲਬ ਕੀ ਹੁੰਦਾ, ਵੱਡਾ ਕਰਨ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ। Along with this major problem, it is also the biggest cause behind other problems. ਕਹਿੰਦੇ ਸਿਰਫ ਇਹ ਨਹੀਂ ਹੈਗਾ ਵੀ ਜੇ ਛੋਟੀਆਂ ਫੈਮਲੀਆਂ ਤਾਂ ਬੱਚਿਆਂ ਨੂੰ ਸਿਰਫ ਵੱਡੇ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਹੋਰ ਬਹੁਤ ਸਾਰੀਆਂ ਅਜਿਹੀਆਂ ਪ੍ਰੋਬਲਮਸ ਆਉਂਦੀਆਂ ਆਪਾਂ ਨੂੰ, ਜਿਵੇਂ ਕਿ without family members around, a children spends majority of time outside the house. ਤਾਂ ਜਦੋਂ ਹੁਣ ਫੈਮਿਲੀ ਮੈਂਬਰਸ ਨਾਲ ਹੀ ਨਹੀਂ ਹੈਗੇ, ਬੱਚਾ ਇਕੱਲਾ ਘਰੇ ਕਰੂਗਾ ਵੀ ਕੀ, ਹੈ ਨਾ? ਅਤੇ ਉਹ ਕੀ ਕਰੇਗਾ? ਘਰ ਤੋਂ ਬਾਹਰ ਜ਼ਿਆਦਾ ਟਾਈਮ ਸਪੈਂਡ ਕਰੇਗਾ। He develops bad habits in him, such as overnight parties. ਅਕਸ ਤਾਂ ਉਹਦੇ ਵਿੱਚ ਹੌਲੀ ਹੌਲੀ ਬੁਰੀ ਆਦਤਾਂ ਪੈਦਾ ਹੋ ਜਾਣਗੀਆਂ, ਡਿਵੈਲਪ ਹੋ ਜਾਣਗੀਆਂ, ਜਿਵੇਂ ਕਿ ਉਹ ਦੇਰ ਰਾਤ ਘਰ ਆਏਗਾ, ਰਾਤ ਨੂੰ ਪਾਰਟੀਜ਼ ਕਰੇਗਾ। ਐਕਸੈਸਿਵ ਐਕਟਰਾ ਐਕਸਟਰਾਵੇਗੈਂਸ, ਜ਼ਰੂਰਤ ਤੋਂ ਜ਼ਿਆਦਾ ਬੇਲੋੜੀ ਖਰਚਾ, ਐਕਸਟਰਾਵੇਗੈਂਸ ਮਤਲਬ ਹੱਦ ਤੋਂ ਜ਼ਿਆਦਾ ਖਰਚਾ ਕਰਨਾ। ਸਪਲਰਿੰਗ ਪੋਕਿਟ ਮਨੀਜ਼, ਠੀਕ ਹੈ, ਵੱਧ ਤੋਂ ਵੱਧ ਉਹਨੂੰ ਪੋਕਿਟਸ ਮਨੀ ਮਿਲਣਗੀਆਂ, ਪੈਸੇ ਦਾ ਮਤਲਬ ਸਹੀ ਯੂਜ਼ ਨਹੀਂ ਕਰੇਗਾ। No time for studies and family etcetera. ਨਾ ਤਾਂ ਉਹ ਪ੍ਰੋਪਰ ਫੈਮਿਲੀ ਨੂੰ ਟਾਈਮ ਦੇਗਾ, ਨਾ ਹੀ ਸਟੱਡੀਜ਼ ਨੂੰ। These are the common problems of all nuclear families. ਤਾਂ ਕਹਿੰਦੇ ਛੋਟੇ ਪਰਿਵਾਰਾਂ ਦੀ ਸਭ ਦੀਆਂ ਇਹ ਸਾਂਝੀਆਂ ਦਿੱਕਤਾਂ ਨੇ। So good environment and good families are the basic needs of growing children. ਕਹਿੰਦੇ ਜੇਕਰ ਆਪਾਂ ਇੱਕ ਇਨਸਾਨ ਨੂੰ, ਇੱਕ ਬੱਚੇ ਨੂੰ ਇੱਕ ਵਧੀਆ ਇਨਸਾਨ ਹੈ ਬੇਟਾ ਜਿਹੜਾ ਆਪਾਂ ਵਧੀਆ ਬਣਾਉਣਾ ਚਾਹੁੰਦੇ ਹਾਂ, ਆਪਾਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਬਹੁਤ ਵਧੀਆ ਬਣੇ, ਤਾਂ ਉਹਦਾ ਉਹਦੇ 'ਤੇ ਉਹਦੇ ਮਤਲਬ ਕਿ ਵਧੀਆ ਬਣਨ ਦੇ ਵਿੱਚ ਬੇਟਾ ਇੱਕ ਫੈਮਿਲੀ ਦਾ, ਇੱਕ ਉਹਦੇ ਵਾਤਾਵਰਨ, ਜੋ ਉਹਨੂੰ ਐਟਮੋਸਫੇਅਰ ਮਿਲ ਰਿਹਾ, ਉਹਦਾ ਬੜਾ ਮਹੱਤਵ ਹੁੰਦਾ ਹੈ। It develops good habits and good manners in children. ਤਾਂ ਜਿਹੜੀਆਂ ਵੱਡੀਆਂ ਫੈਮਲੀਜ਼ ਹੁੰਦੀਆਂ, ਉਹਦੇ ਵਿੱਚ ਬੱਚਿਆਂ ਦੇ ਵਿੱਚ ਅੱਛੀਆਂ ਹੈਬਿਟਸ ਜਿਹੜੀਆਂ ਉਹ ਡਿਵੈਲਪ ਹੁੰਦੀਆਂ ਨੇ। ਤਾਂ ਬੇਟਾ ਇਹ ਸੀਗਾ ਪੈਰਾਗ੍ਰਾਫ ਜੋ ਕਿ ਮੈਂ ਤੁਹਾਨੂੰ ਸਮਝਾਤਾ ਹੈਗਾ। ਆਸਾਨ ਸ਼ਬਦਾਂ ਦੇ ਵਿੱਚ ਆਪਾਂ ਕਹੀਏ ਕਿ ਇਹ ਪੈਰਾਗ੍ਰਾਫ ਬੇਸਿਕਲੀ ਆਪਣੇ ਫੈਮਲੀਜ਼ ਦੇ ਨਾਲ ਰਿਲੇਟਡ ਹੈ। ਨਿਊਕਲੀਅਰ ਫੈਮਲੀਜ਼ ਭਾਵ ਛੋਟੀਆਂ ਫੈਮਲੀਆਂ ਅਤੇ ਵੱਡੀਆਂ ਫੈਮਲੀਆਂ, ਮਤਲਬ ਵੱਡੀ ਫੈਮਲੀ, ਛੋਟੀ ਫੈਮਲੀ, ਵੱਡੇ ਪਰਿਵਾਰ, ਛੋਟੇ ਪਰਿਵਾਰ ਦੇ ਨਾਲ ਰਿਲੇਟਡ ਹੈ। ਦੋਨਾਂ ਦੇ ਆਪਦੇ ਆਪਦੇ ਨਫੇ ਨੁਕਸਾਨ ਆਪਾਂ ਨੂੰ ਇਹਦੇ ਵਿੱਚ ਦੱਸੇ ਹੋਏ ਨੇ। ਕਲੀਅਰ? ਸਮਝ ਆ ਗਿਆ ਨਾ ਤੁਹਾਨੂੰ ਪੈਰਾ? ਤਾਂ ਆਓ ਬੱਚਿਓ, ਹੁਣ ਆਪਾਂ ਕੁਐਸਚਨ ਕਰੀਏ। ਕੁਐਸਚਨ ਦੇਖੋ, ਪਹਿਲਾ ਕੀ ਆਇਆ ਸੀ? Which type of family is discussed in the paragraph? ਕਹਿੰਦੇ ਕਿਹੜੀ ਤਰ੍ਹਾਂ, ਕਿਹੜੀ ਟਾਈਪ ਦੀ ਫੈਮਿਲੀ ਹੈ ਜਿਹੜੀ ਇਸ ਪੈਰਾਗ੍ਰਾਫ ਦੇ ਵਿੱਚ ਡਿਸਕਸ ਕੀਤੀ ਹੋਈ ਹੈ? Joint family, nuclear family, family in general, both joint and nuclear families. ਤਾਂ ਬੇਟਾ, ਆਪਾਂ ਹੁਣੀ ਤਾਂ ਮੈਂ ਤੁਹਾਨੂੰ ਸਾਰਾ ਸਮਝਾਇਆ ਹੈ। ਕਿਹੜੀ ਆਪਸ਼ਨ ਆਏਗੀ? ਆਪਸ਼ਨ ਚੌਥੀ ਆਏਗੀ। ਦੋਨੋਂ ਤਰ੍ਹਾਂ ਦੀਆਂ ਹੀ ਫੈਮਲੀਜ਼ ਇਹਦੇ ਵਿੱਚ ਡਿਸਕਸ ਕੀਤੀਆਂ ਹੋਈਆਂ, ਜੁਆਇੰਟ ਵੀ ਤੇ ਨਿਊਕਲੀਅਰ ਵੀ। ਤਾਂ ਇੱਕ ਸੌ ਇਕੱਤੀਵੇਂ ਦਾ ਆਨਸਰ ਕੀ ਆ ਗਿਆ? Fourth. What do you understand by the idiom "a boon or a bane"? ਕਹਿੰਦੇ ਇੱਕ ਮੁਹਾਵਰਾ, ਈਡੀਅਮ ਕੀ ਹੁੰਦਾ ਪੁੱਤ? ਮੁਹਾਵਰਾ। ਮੁਹਾਵਰਾ ਯੂਜ਼ ਕੀਤਾ ਹੋਇਆ "a boon or a bane", ਇਹਦਾ ਮਤਲਬ ਕੀ ਹੈ ਕਹਿੰਦੇ? ਤਾਂ ਮੈਂ ਤੁਹਾਨੂੰ ਦੱਸਿਆ ਤਾਂ ਸੀ ਬੇਟਾ ਕਿ ਬੂਨ ਮਤਲਬ ਹੁੰਦਾ ਗੁੱਡ ਤੇ ਬੈਨ ਮੀਨਸ ਬੈਡ। ਤਾਂ ਆਨਸਰ ਕੀ ਆ ਗਿਆ? ਪਹਿਲਾ, ਬੋਥ ਗੁੱਡ ਐਂਡ ਬੈਡ। ਠੀਕ ਹੈ? ਕਲੀਅਰ ਹੈ ਬੇਟਾ? ਹਾਂਜੀ। ਇਸ ਤੋਂ ਬਾਅਦ ਇੱਕ ਸੌ ਤੇਤੀਵਾਂ, In contemporary time, which time which type of family is preferred by the people? ਕਹਿੰਦੇ ਪੁਰਾਣੇ ਟਾਈਮ ਦੇ ਵਿੱਚ ਜਿਹੜੀ ਕਿਸ ਤਰ੍ਹਾਂ ਦੀ ਫੈਮਿਲੀ ਸੀ ਜਿਹਨੂੰ ਪ੍ਰੈਫਰੈਂਸ ਸੀ ਜਿਹੜੀ ਦਿੱਤੀ ਜਾਂਦੀ ਸੀਗੀ? ਤਾਂ ਦੇਖੋ, ਆਪਾਂ ਕੀਤਾ ਸੀ ਨਾ, ਕੀ ਕੀਤਾ ਸੀ? Our ancestors prefer to live in joint families. Ancestors Ki C? Ancestors ਕਿਹਨੂੰ ਕਹਿੰਦੇ ਆਪਾਂ? ਪੂਰਵਜ। ਪਰ ਇਹ ਕੀ ਪੁੱਛ ਰਹੇ ਨੇ? ਇਨ ਕੰਟੈਂਪਰੇਰੀ ਟਾਈਮ। ਕੰਟੈਂਪਰੇਰੀ ਦਾ ਮਤਲਬ ਸਮਝੋ। ਕੰਟੈਂਪਰੇਰੀ ਮਤਲਬ ਜੋ ਅੱਜ ਚੱਲ ਰਿਹਾ ਆਪਣਾ, ਅੱਜ ਦੀ ਗੱਲ ਕਰ ਰਹੇ ਹਾਂ ਆਪਾਂ। ਠੀਕ ਹੈ ਪੁੱਤ? ਕੰਟੈਂਪਰੇਰੀ ਵਰਡ ਦਾ ਮਤਲਬ ਸਮਝ ਲਓ ਅੱਜ। ਅੱਜ ਕਿਹਨੂੰ ਮਹੱਤਵ ਦੇ ਦਿੱਤਾ ਜਾ ਰਿਹਾ? ਦੇਖੋ ਲਿਖਿਆ ਹੈ, "But nowadays culture is changing." ਤਾਂ ਅੱਜ ਕਿਹਨੂੰ ਪ੍ਰੈਫਰੈਂਸ ਦੇ ਰਹੇ ਹਾਂ ਆਪਾਂ? ਨਿਊਕਲੀਅਰ ਫੈਮਲੀਜ਼ ਨੂੰ। ਤਾਂ ਇੱਕ ਸੌ ਤੇਤੀਵੀਂ ਦਾ ਕੀ ਆਏਗਾ ਬੇਟਾ? ਚੌਥਾ, ਨਿਊਕਲੀਅਰ ਫੈਮਲੀਜ਼। ਠੀਕ ਹੈ? ਅੱਜ ਦੇ ਟਾਈਮ 'ਚ ਆਪਾਂ ਕਿਹਨੂੰ ਮਹੱਤਵ ਦੇ ਰਹੇ ਹਾਂ? ਨਿਊਕਲੀਅਰ ਫੈਮਲੀਜ਼, ਛੋਟੇ ਪਰਿਵਾਰ ਨੂੰ। ਹਾਂਜੀ, ਕੁਐਸਚਨ ਨੰਬਰ ਇੱਕ ਸੌ ਚੌਂਤੀ, In what kind of activities do the children of nuclear families indulge themselves? ਕਹਿੰਦੇ ਉਹ ਕਿਹੜੀਆਂ-ਕਿਹੜੀਆਂ ਐਕਟੀਵਿਟੀਜ਼ ਹੈ ਜਿਹਦੇ ਵਿੱਚ ਜਿਹੜੇ ਛੋਟੇ ਪਰਿਵਾਰ ਦੇ ਬੱਚੇ ਹੈਗੇ ਆ, ਉਹ ਮਤਲਬ ਕਿ ਆਪਦੇ ਆਪ ਨੂੰ ਇਨਵੋਲਵ ਕਰ ਲੈਂਦੇ ਆ, ਉਹਦੇ ਵਿੱਚ ਫਸ ਜਾਂਦੇ ਨੇ? ਦੇਖੋ, ਪਹਿਲਾ ਹੈਗਾ ਜੀ ਐਕਸਟਰਾਵੇਗੈਂਸ, ਜ਼ਰੂਰਤ ਤੋਂ ਜ਼ਿਆਦਾ ਖਰਚਾ ਕਰਦੇ ਨੇ। ਸਪਲਰਜਿੰਗ ਪਾਕਟ ਮਨੀ, ਜ਼ਿਆਦਾ ਤੋਂ ਜ਼ਿਆਦਾ ਪਾਕਟ ਮਨੀ ਦੀ ਡਿਮਾਂਡ ਕਰਦੇ ਨੇ। ਓਵਰਨਾਈਟ ਪਾਰਟੀਜ਼, ਲੇਟ ਨਾਈਟ ਪਾਰਟੀਜ਼ ਕਰਦੇ ਨੇ। ਆਲ ਆਫ these. ਤਾਂ ਆਨਸਰ ਤੁਹਾਨੂੰ ਪਤਾ ਹੀ ਹੈ, ਮੈਂ ਹੁਣੀ ਤੁਹਾਨੂੰ ਦੱਸਿਆ ਸੀ। ਇਹ ਤਿੰਨੇ ਚੀਜ਼ਾਂ ਹੀ ਕਰਦੇ ਨੇ ਬੇਟਾ ਉਹ, ਠੀਕ ਹੈ। ਜ਼ਰੂਰਤ ਤੋਂ ਜ਼ਿਆਦਾ ਖਰਚਾ ਵੀ ਕਰਦੇ ਨੇ, ਜ਼ਿਆਦਾ ਪੋਕਿਟ ਮਨੀ ਦੀ ਵੀ ਡਿਮਾਂਡ ਕਰਦੇ ਨੇ, ਓਵਰਨਾਈਟ ਪਾਰਟੀਜ਼ ਵੀ ਕਰਦੇ ਨੇ। ਤਾਂ ਆਨਸਰ ਕੀ ਆਏਗਾ ਬੇਟਾ? Fourth, all of these. ਹਾਂਜੀ, what is the meaning of the word nurture? ਬਾਰ-ਬਾਰ ਪੈਰਾਗ੍ਰਾਫ ਦੇ ਵਿੱਚ ਵਰਡ ਆਇਆ ਪੁੱਤ ਨਰਚਰ, ਠੀਕ ਹੈ। ਨਰਚਰ ਦਾ ਮਤਲਬ ਕੀ ਹੈ ਜੀ? ਨਰਚਰ ਦਾ ਮਤਲਬ ਬੇਟਾ ਹੈਗਾ ਅਪਬ੍ਰਿੰਗਿੰਗ। ਅਪਬ੍ਰਿੰਗਿੰਗ ਮਤਲਬ ਇੱਕ ਵੱ ਇੱਕ ਬੱਚੇ ਨੂੰ ਵੱਡਾ ਕਰਨਾ, ਉਹਦਾ ਪਾਲਣ ਪੋਸ਼ਣ ਕਰਨਾ, ਉਹਨੂੰ ਆਪਾਂ ਨਰਚਰ ਵੀ ਕਹਿੰਦੇ ਹਾਂ, ਅਪਬ੍ਰਿੰਗਿੰਗ ਵੀ ਕਹਿੰਦੇ ਹਾਂ। ਕਲੀਅਰ? ਤਾਂ ਬਹੁਤ ਹੀ ਸੌਖਾ ਬੇਟਾ ਤੁਹਾਡਾ ਪੈਰਾਗ੍ਰਾਫ ਸੀ ਤੇ ਜਿਹੜੇ ਪੰਜ ਕੁਐਸਚਨ ਹੈ ਇੱਕ ਸੌ ਇਕੱਤੀ ਤੋਂ ਲੈ ਕੇ ਹੈ ਨਾ ਇੱਕ ਸੌ ਪੈਂਤੀ ਤੱਕ, ਇਹ ਤੁਹਾਡੇ ਪੈਰਾਗ੍ਰਾਫ ਦੇ ਵਿੱਚੋਂ ਹੀ ਆਏ ਨੇ। ਹੁਣ ਨੈਕਸਟ ਕੁਐਸਚਨ ਆਪਾਂ ਵੇਖ ਲੈਂਦੇ ਹਾਂ ਕਿਹੜੇ ਕਿਹੜੇ ਨੇ, ਠੀਕ ਹੈ ਪੁੱਤ। ਜਿਹੜਾ ਕੰਪਰੀਹੈਂਸ਼ਨ ਆਏਗਾ ਨਾ, ਉਹਦੇ ਵਿੱਚੋਂ ਪੰਜ ਕੁਐਸਚਨ ਉਹ ਹੋਣਗੇ, ਪੰਜ ਤੁਹਾਡੇ ਗ੍ਰਾਮੈਟੀਕਲ ਹੋਣਗੇ। ਹਾਂਜੀ, ਇੱਕ ਸੌ ਛੱਤੀਵਾਂ ਕੁਐਸਚਨ ਦੇਖਦੇ ਹਾਂ। Fill in the blanks with suitable gerunds. Dash is good for health. ਹੁਣ ਦੇਖੋ, ਜਿਰੰਡ ਕੀ ਹੁੰਦਾ ਹੈ? ਇਹ ਗ੍ਰਾਮਰ ਦਾ ਇੱਕ ਟੌਪਿਕ ਹੈ ਜਿਹੜਾ ਆਪਾਂ ਸੈਪਰੇਟ ਵੀ ਡਿਸਕਸ ਕਰਾਂਗੇ। ਜਿਰੰਡ ਕੀ ਹੁੰਦਾ ਬੇਟਾ? ਜਿਰੰਡ ਕੰਟੀਨਿਊਟੀ ਨੂੰ ਸ਼ੋਅ ਕਰਦਾ ਹੈ। ਜਦੋਂ ਵੀ ਤੁਹਾਨੂੰ ਪੇਪਰ ਦੇ ਵਿੱਚ ਕਹਿਣ ਵੀ ਜਿਰੰਡ ਫਿਲ ਕਰੋ, ਤਾਂ ਤੁਸੀਂ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਤੁਸੀਂ ਫਸਟ ਫਾਰਮ ਹੈ ਜਿਹੜੀ ਇੰਗਲਿਸ਼ ਦੇ ਵਿੱਚ ਫਾਰਮਸ ਆਫ ਵਰਬਸ ਹੁੰਦੀਆਂ ਨਾ, ਜਿਵੇਂ ਪਹਿਲੀ ਫਾਰਮ, ਦੂਜੀ ਫਾਰਮ, ਤੀਜੀ ਫਾਰਮ ਹੈ ਨਾ ਵਰਬ ਦੀ, ਤੁਸੀਂ ਜਸਟ ਕੁਛ ਵੀ ਨਹੀਂ ਕਰਨਾ, ਜਿਹੜੀ ਪਹਿਲੀ ਫਾਰਮ ਦਿੱਤੀ ਹੁੰਦੀ ਹੈ ਵਰਬ ਦੀ, ਉਹਦੇ ਨਾਲ ਸਿਰਫ ਆਈ ਐਨ ਜੀ ਲਗਾਉਣਾ ਹੈ। ਮੈਂ ਫੇਰ ਰਿਪੀਟ ਕਰ ਰਹੀ ਹਾਂ ਕਿ ਜਿਰੰਡਸ ਦੇ ਵਿੱਚ ਆਪਾਂ ਕੀ ਕਰਨਾ ਹੁੰਦਾ ਹੈ? ਜਿਹੜੀ ਆਪਣੀ ਪਹਿਲੀ ਫਾਰਮ ਹੁੰਦੀ ਹੈ ਵਰਬ ਦੀ, ਉਹਦੇ ਨਾਲ ਆਈ ਐਨ ਜੀ ਲਗਾਉਣਾ ਹੈ। ਹੁਣ ਦੇਖੋ, ਇੱਥੇ ਆਈ ਐਨ ਜੀ ਵਾਲੀ ਆਪਾਂ ਨੂੰ ਕਿਹੜੀ ਦਿਖ ਰਹੀ ਹੈ? ਲਾਫਿੰਗ। ਤਾਂ ਆਨਸਰ ਕੀ ਹੋ ਗਿਆ? ਲਾਫਿੰਗ। ਤੁਸੀਂ ਘਬਰਾਉਣਾ ਨਹੀਂ ਬੇਟਾ। ਜਿਹੜੇ ਗ੍ਰਾਮਰ ਦੇ ਟੌਪਿਕਸ ਜਿਹੜੇ ਵੀ ਹੈ ਨਾ, ਪੰਜ ਕੁਐਸਚਨਾਂ 'ਚ ਆਪਾਂ ਦੇਖਦੇ ਹਾਂ, ਇਹ 'ਤੇ ਸੈਪਰੇਟ ਵੀ ਮੈਂ ਵੀਡੀਓਜ਼ ਬਣਾਉਂਗੀ। ਹਰ ਇੱਕ ਚੀਜ਼ ਤੁਹਾਨੂੰ ਇਸ ਚੈਨਲ 'ਤੇ ਕਲੀਅਰ ਕੀਤੀ ਜਾਵੇਗੀ, ਪੂਰਾ ਤੁਹਾਨੂੰ ਤਿਆਰ ਕਰਕੇ ਪੇਪਰ ਦੇ ਵਿੱਚ ਭੇਜਿਆ ਜਾਵੇਗਾ, ਠੀਕ ਹੈ। ਹਾਂਜੀ, ਨੈਕਸਟ ਦੇਖੋ, Who has called you? ਇਹ ਕਹਿੰਦੇ choose the correct passive voice. ਹੁਣ ਆਪਣੇ ਕੋਲ ਇਹਦਾ ਮਤਲਬ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਸਿਲੇਬਸ ਦੇ ਵਿੱਚ ਜਿਰੰਡਸ ਵੀ ਹੈਗੇ ਆ, ਆਪਣੇ ਸਿਲੇਬਸ ਦੇ ਵਿੱਚ ਐਕਟਿਵ ਪੈਸਿਵ ਵੀ ਹੈਗੇ ਆ, ਇਹ ਵੀ ਆਪਾਂ ਕਰਾਂਗੇ। ਤਾਂ ਦੇਖੋ, ਹੂ ਹੂ ਨੂੰ ਆਪਾਂ ਨੂੰ ਪਤਾ ਹੈ ਵੀ ਕਾਹਦੇ 'ਚ ਆਪਾਂ ਚੇਂਜ ਕਰਦੇ ਹਾਂ ਪੁੱਤ? ਬਾਈ ਹਿਊਮ ਦੇ ਵਿੱਚ, ਕਿਵੇਂ? ਕਿਉਂਕਿ ਇਹ ਕੁਐਸਚਨ ਹੈਗਾ। ਜੇ ਹੈਜ਼ ਲੱਗਿਆ ਹੋਵੇ, ਆਪਾਂ ਹੈਜ਼ ਨੂੰ ਹੈਜ਼ ਬੀਨ ਦੇ ਵਿੱਚ ਚੇਂਜ ਕਰ ਦਿੰਦੇ ਆ, ਤਾਂ ਕੀ ਬਣ ਜਾਏਗਾ? ਬਾਈ ਹਿਊਮ। ਹੁਣ ਕਿਉਂਕਿ ਯੂ ਹੈ, ਆਪਾਂ ਨੂੰ ਪਤਾ ਪੁੱਤ ਐਕਟਿਵ ਪੈਸਿਵ ਦੇ ਵਿੱਚ ਜਿਹੜਾ ਸਬਜੈਕਟ ਹੁੰਦਾ ਉਹ ਕੀ ਬਣਦਾ, ਦੱਸੋ? ਆਬਜੈਕਟ। ਤੇ ਜਿਹੜਾ ਆਬਜੈਕਟ ਹੁੰਦਾ ਉਹ ਕੀ ਬਣ ਜਾਂਦਾ? ਸਬਜੈਕਟ। ਤਾਂ ਹੁਣ ਇੱਥੇ ਆਬਜੈਕਟ ਕੀ ਸੀ? ਯੂ। ਉਹਨੂੰ ਆਪਾਂ ਸਬਜੈਕਟ ਬਣਾਉਣਾ ਹੈ, ਠੀਕ ਹੈ ਜੀ, ਅੱਗੇ ਲੈ ਕੇ ਜਾਣਾ ਹੈ। ਇੰਨੀ ਗੱਲ ਕਲੀਅਰ ਹੈ ਨਾ ਸਾਰਿਆਂ ਨੂੰ? ਹੁਣ ਜਦੋਂ ਆਪਾਂ ਯੂ ਨੂੰ ਅੱਗੇ ਲੈ ਕੇ ਜਾਵਾਂਗੇ, ਕੀ ਯੂ ਨਾਲ ਕਦੀ ਹੈਜ਼ ਲੱਗਦਾ? ਨਹੀਂ ਲੱਗਦਾ ਪੁੱਤ। ਯੂ ਹੋ ਗਿਆ, ਆਈ ਹੋ ਗਿਆ, ਇਹਦੇ ਨਾਲ ਕਦੀ ਹੈਜ਼ ਨਹੀਂ ਲੱਗਦਾ। ਇਹਦੇ ਨਾਲ ਕੀ ਲੱਗਦਾ? ਹੈਵ ਲੱਗਦਾ। ਤਾਂ ਹੈਵ ਵਾਲੀ ਆਪਸ਼ਨ ਦੇਖੋ ਕਿਹੜੀ ਆ? ਪਹਿਲੀ option, by whom have you been called?
ਕਲੀਅਰ? ਕਿਵੇਂ ਕੀਤਾ ਆਪਾਂ ਫੇਰ ਦੱਸ ਦਿੰਦੀ ਹਾਂ। ਹੂ ਨੂੰ ਆਪਾਂ ਕਾਹ 'ਚ ਚੇਂਜ ਕੀਤਾ ਜੀ? ਬਾਈ ਹਿਊਮ ਦੇ ਵਿੱਚ। ਆਪਾਂ ਆਬਜੈਕਟ ਸੀਗਾ ਯੂ, ਉਹਨੂੰ ਅੱਗੇ ਲੈ ਕੇ ਆਣਾ ਸੀ, ਅੱਗੇ ਲਿਆਏ। ਪਰ ਆਪਾਂ ਨੂੰ ਪਤਾ ਹੈ ਵੀ ਯੂ ਨਾਲ ਕੀ ਲੱਗਦਾ ਹੁੰਦਾ? ਹੈਵ। ਤਾਂ ਪਹਿਲੀ ਆਪਸ਼ਨ ਦੇ ਵਿੱਚ ਹੀ have ਸੀ, ਆਪਾਂ ਨੂੰ ਪਤਾ ਲੱਗ ਗਿਆ। By whom have you been called? Question the question mark ਹੀ ਲੱਗੇਗਾ। ਤਾਂ ਇੱਕ ਸੌ ਸੈਂਤੀਵੇਂ ਦਾ ਕਿੰਨਵਾਂ ਆਨਸਰ ਆ ਗਿਆ? ਪਹਿਲਾ। ਨੈਕਸਟ ਹੈ ਜੀ, a list of issues to be discussed at a meeting, choose one word for the sentence. ਕਹਿੰਦੇ ਹੁਣ ਦੇਖੋ, ਆਪਾਂ ਨੂੰ ਪਤਾ ਲੱਗ ਗਿਆ ਵੀ ਇਹ ਕੁਐਸਚਨ ਹੈਗਾ ਵਨ ਵਰਡ ਸਬਸਟੀਟਿਊਸ਼ਨ, ਜਿਹਨੂੰ ਆਪਾਂ ਕਹਿੰਦੇ ਆ ਅਨੇਕ ਸ਼ਬਦਾਂ ਦੇ ਥਾਂ ਤੇ ਇੱਕ ਸ਼ਬਦ ਜਾਂ ਬਹੁਤੇ ਸ਼ਬਦਾਂ ਦੇ ਥਾਂ ਤੇ ਇੱਕ ਸ਼ਬਦ ਵੀ ਆਪਾਂ ਕਹਿ ਸਕਦੇ ਹਾਂ, ਠੀਕ ਹੈ। ਕਹਿੰਦੇ a list of issues to be discussed at a meeting. For example, ਤੁਹਾਨੂੰ ਉਦਾਹਰਨ ਦੇ ਕੇ ਸਮਝਾਉਂਦੀ ਹਾਂ। ਕਹਿੰਦੇ ਮੰਨ ਲਓ ਤੁਸੀਂ ਇੱਕ ਮੀਟਿੰਗ ਦੇ ਵਿੱਚ ਗਏ, ਹੈ ਨਾ, ਤੁਸੀਂ ਆਪਦੇ ਬੌਸ ਨਾਲ ਕੁਝ ਪੁਆਇੰਟਸ 'ਤੇ ਗੱਲਬਾਤ ਕਰਨਾ ਚਾਹੁੰਦੇ ਹੋ, ਤਾਂ ਉਹ ਪੁਆਇੰਟਸ 'ਤੇ ਆਪਾਂ ਕੀ ਕਰਦੇ ਹਾਂ? ਉਹ ਪੁਆਇੰਟਸ ਆਪਾਂ ਲਿਖ ਕੇ ਨਹੀਂ ਲੈ ਜਾਂਦੇ, ਹੈ ਨਾ, ਬੁਲੇਟਸ ਬਣਾ ਕੇ ਲੈ ਜਾਂਦੇ ਵੀ ਇਹ ਹੈਡਿੰਗਸ ਬਣਾ ਕੇ ਲੈ ਜਾਂਦੇ ਵੀ ਇਹ ਪੁਆਇੰਟਸ 'ਤੇ ਆਪਾਂ ਗੱਲ ਕਰਾਂਗੇ। ਤਾਂ ਪੁੱਤ, ਜਿਹੜੇ ਉਹ ਪੁਆਇੰਟਸ ਤੁਸੀਂ ਬਣਾਏ ਆ, ਉਹਨੂੰ ਆਪਾਂ ਕਹਿੰਦੇ ਹਾਂ ਏਜੰਡਾ। ਕੀ ਕਹਿੰਦੇ ਆ ਉਹਨੂੰ ਆਪਾਂ? Agenda. A list of issues to be discussed at a meeting. Meeting ਦੇ ਵਿੱਚ ਜਿਹੜੇ ਪੁਆਇੰਟਾਂ ਤੇ, ਜਿਹੜੇ ਤੱਥਾਂ ਤੇ, ਜਿਹੜੇ ਟੌਪਿਕ ਤੇ ਗੱਲਬਾਤ ਕੀਤੀ ਜਾਂਦੀ ਹੈ, ਉਹਦੀ ਜਿਹੜੀ ਲਿਸਟ ਬਣਾਈ ਜਾਂਦੀ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਏਜੰਡਾ। ਹਾਂਜੀ, ਕੁਐਸਚਨ ਨੰਬਰ ਇੱਕ ਸੌ ਉਨਤਾਲੀ, Gurman is an apple of her mother's eye. ਕਹਿੰਦੇ ਗੁਰਮਨ ਹੈ ਜਿਹੜਾ, ਉਹ ਆਪਣੇ ਮਾਤਾ ਦੀ ਆਈਜ਼ ਦਾ ਐਪਲ ਹੈ। In this sentence, an apple of her mother's eyes means. ਤਾਂ ਕਹਿੰਦੇ ਇਹਦਾ ਮਤਲਬ ਕੀ ਹੈ? ਹੁਣ ਇਹਨੂੰ ਸਕ ਉਹ ਸੌਖੇ ਤਰੀਕੇ ਨਾਲ ਮੈਂ ਸਮਝਾਉਂਦੀ ਹਾਂ। ਦੇਖੋ, ਜਿਵੇਂ ਪੰਜਾਬੀ ਦੇ ਵਿੱਚ ਆਪਾਂ ਕੀ ਕਰਦੇ ਹਾਂ? ਆਪਾਂ ਮੁਹਾਵਰੇ ਕਰਦੇ ਹਾਂ, ਹੈ ਨਾ। ਪੰਜਾਬੀ ਦੇ ਵਿੱਚ ਇੱਕ ਮੁਹਾਵਰਾ ਹੁੰਦਾ ਅੱਖਾਂ ਦਾ ਤਾਰਾ, ਹਿੰਦੀ ਦੇ ਵਿੱਚ ਹੁੰਦਾ ਆਂਖੋਂ ਕਾ ਤਾਰਾ। ਇਹਦਾ ਮਤਲਬ ਕੀ ਹੁੰਦਾ? ਇਹਦਾ ਮਤਲਬ ਹੁੰਦਾ ਬਹੁਤ ਪਿਆਰਾ। ਉਹੀ ਚੀਜ਼ ਨੂੰ ਬੇਟਾ ਇੰਗਲਿਸ਼ 'ਚ ਆਪਾਂ ਕਹਿੰਦੇ ਹਾਂ ਐਪਲ ਆਫ ਵਨਸ ਆਈ, ਠੀਕ ਹੈ ਜੀ। ਤੇ ਇਹਦਾ ਮਤਲਬ ਵੀ ਹੋ ਗਿਆ ਬਹੁਤ ਪਿਆਰਾ। ਤਾਂ ਇਹਦੀ ਹੋਏਗੀ ਆਪਸ਼ਨ ਨੰਬਰ ਤਿੰਨ, ਠੀਕ ਹੈ ਜੀ, ਵੈਲਿਊਏਬਲ ਥਿੰਗ, ਬਹੁਤ ਹੀ ਕੀਮਤੀ ਚੀਜ਼, ਬਹੁਤ ਹੀ ਪਿਆਰੀ ਚੀਜ਼। ਕਲੀਅਰ? ਤਾਂ ਐਪਲ ਆਫ ਵਨਸ ਆਈ ਮਤਲਬ ਵੈਲਿਊਏਬਲ ਥਿੰਗ। ਲਾਸਟ ਕੁਐਸਚਨ ਹੈਗਾ ਜੀ punctuation. Punctuate the following sentence. Punctuation ਦਾ ਮਤਲਬ ਕੀ ਹੁੰਦਾ ਬੇਟਾ? ਜਿਵੇਂ ਪੰਜਾਬੀ ਦੇ ਵਿੱਚ ਆਪਾਂ ਕਰਦੇ ਹਾਂ ਵਿਸ਼ਰਾਮ ਚਿੰਨ੍ਹ ਨਹੀਂ ਕਰਦੇ ਹੁੰਦੇ ਵੀ ਕਿੱਥੇ ਕੌਮਾ ਲੱਗਣਾ ਹੈ, ਕਿੱਥੇ ਕੜਛੀ ਲੱਗਣੀ ਹੈ, ਹੈ ਨਾ, ਕਿੱਥੇ ਰੁਕਣਾ ਹੈ, ਉਵੇਂ ਹੀ ਇੰਗਲਿਸ਼ ਦੇ ਵਿੱਚ ਵੀ ਤੁਹਾਨੂੰ ਪੰਚੁਏਸ਼ਨ ਆਏਗੀ, ਤੁਸੀਂ ਦੇਖਣਾ ਵੀ ਕਿੱਥੇ ਕੀ ਲੱਗਣਾ ਹੈ। ਜਿਵੇਂ ਆਪਾਂ ਨੂੰ ਹੁਣ ਦੇਖੋ ਚਾਰ ਸੈਂਟੈਂਸ ਦਿੱਤੇ ਆ, ਸਹੀ ਵਾਲਾ ਕਿਹੜਾ ਹੈਗਾ? ਹੁਣ ਮੈਂ ਸਿੱਧੇ ਹੀ ਦੱਸ ਦਿੰਦੀ ਹਾਂ, ਸਹੀ ਹੈਗਾ ਤੀਜਾ, ਲੁਕਿੰਗ ਸਟ੍ਰੇਟ ਐਟ ਹਿਮ।
ਇੱਥੇ ਆਪਾਂ ਰੁਕੇ ਹਾਂ, ਇਸ ਕਰਕੇ ਕੋਮਾ ਲੱਗਿਆ। ਹੀ ਸੈਡ, ਫਿਰ ਕੋਮਾ, ਇਨਵਰਟਡ ਕੋਮਾਸ ਸ਼ੁਰੂ, I can not help you, ਫਿਰ ਕੋਮਾ ਬੰਦ, ਪਿੱਛੇ ਫੁੱਲ ਸਟਾਪ। ਵੈਸੇ ਵੀ ਤੁਸੀਂ ਨਰੇਸ਼ਨਸ ਕੀਤੇ ਹੋਣੇ ਹਨਾ? ਨਰੇਸ਼ਨ ਦੇ ਵਿੱਚ ਆਪਾਂ ਕਰਦੇ ਹਾਂ ਨਾ, ਜਿਵੇਂ ਸੈਡ ਤੋਂ ਬਾਅਦ ਨੀਚੇ ਕੋਮਾ ਲਾ ਕੇ ਫਿਰ ਉੱਤੇ ਇਨਵਰਟਡ ਕੋਮਾ ਸਟਾਰਟ ਕਰਦੇ ਹੁੰਦੇ ਆ, ਉਹੀ ਚੀਜ਼ ਹੈ। ਤਾਂ ਤੀਜੀ ਆਪਸ਼ਨ ਇਹ 'ਚ ਸਹੀ ਹੈ। ਤਾਂ ਬੇਟਾ, ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਕੀ ਕੀਤਾ? ਇੱਕ ਕੰਪਰੀਹੈਂਸ਼ਨ ਜੋ ਕਿ ਪਿਛਲਾ ਪੇਪਰ ਜਿਹੜਾ ਤੁਹਾਡਾ ਆਇਆ ਸੀ, ਉਹਦੇ ਵਿੱਚੋਂ ਹੀ ਸੋਲਵ ਕੀਤਾ। ਆਪਾਂ ਆਪਾਂ ਦੇਖਿਆ ਕਿ ਪੈਰੇ ਦੇ ਵਿੱਚੋਂ ਹੀ ਪੰਜ ਕੁਐਸਚਨ ਤਾਂ ਆਏ ਹੋਏ ਸੀ, ਪਰ ਪੰਜ ਕੁਐਸਚਨ ਦੇ ਅੱਡ ਅੱਡ ਟੌਪਿਕ ਸੀਗੇ, ਜਿਵੇਂ ਕਿ ਜਿਰੰਡ ਵਾਲਾ ਟੌਪਿਕ ਹੋ ਗਿਆ, active passive, one word substitution, idioms ਤੇ ਪੰਚੁਏਸ਼ਨ। ਤਾਂ ਬੇਟਾ, ਹੁਣ ਇਸ ਚੈਨਲ ਤੇ ਤੁਹਾਨੂੰ ਇਹ ਕੰਪਰੀਹੈਂਸ਼ਨਸ ਦੀ ਵੀ ਪ੍ਰੈਕਟਿਸ ਕਰਵਾਈ ਜਾਏਗੀ ਤੇ ਜਿਹੜੇ ਇਹ ਟੌਪਿਕਸ ਹੈ ਹਨਾ, ਆਪਾਂ ਪੰਜ ਦਿਨਾਂ ਵਿੱਚ ਕਵਰ ਕਰ ਲਾਂਗੇ। ਇੱਕ ਦਿਨ ਜੀਰੰਡਸ ਕਰ ਲਾਂਗੇ, ਇੱਕ ਦਿਨ ਐਕਟਿਵ ਪੈਸਿਵ, ਇੱਕ ਦਿਨ ਵਨ ਵਰਡ ਸਬਸਟੀਟਿਊਸ਼ਨ, ਇੱਕ ਦਿਨ ਪੰਚੁਏਸ਼ਨ। ਕਲੀਅਰ ਬੇਟਾ? ਤਾਂ ਇਸ ਚੈਨਲ ਤੇ ਪੂਰੀ ਕੋਸ਼ਿਸ਼ ਕੀਤੀ ਜਾਏਗੀ ਕਿ ਤੁਹਾਡੀ ਵਧੀਆ ਤਰੀਕੇ ਨਾਲ ਤਿਆਰੀ ਹੋਵੇ। ਤੇ ਸਿਰਫ ਬੇਟਾ ਇਸ ਚੈਨਲ ਤੇ ਤੁਹਾਡੀ ਮੈਰੀਟੋਰੀਅਸ ਜਾਂ ਸਕੂਲ ਆਫ ਐਮੀਨੈਂਸ ਦੇ ਪੇਪਰ ਵਿੱਚ ਹੀ ਹੈਲਪ ਨਹੀਂ ਕੀਤੀ ਜਾਊਗੀ, ਬਲਕਿ ਬੇਟਾ ਇਸ ਚੈਨਲ ਤੇ ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਰੇ ਹੀ ਸਬਜੈਕਟਸ, ਖਾਸ ਕਰਕੇ ਇੰਗਲਿਸ਼ ਦੀ। ਇੰਗਲਿਸ਼ ਦੀ ਮੈਂ ਕਿਉਂ ਕਹਿ ਰਹੀ ਹਾਂ? ਕਿਉਂਕਿ ਮੇਰਾ ਸਬਜੈਕਟ ਬੇਟਾ ਇੰਗਲਿਸ਼ ਹੀ ਹੈ। ਤਾਂ ਤੁਹਾਡੀ ਪੂਰੀ ਮਦਦ, ਅੱਠਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਦੇ ਬੱਚਿਆਂ ਦੀ ਪੂਰੀ ਮਦਦ ਹੈ ਜਿਹੜੀ ਪੇਪਰਾਂ ਦੇ ਵਿੱਚ, ਚਾਹੇ ਉਹ ਫਾਈਨਲ ਪੇਪਰ ਹੋਣ, ਚਾਹੇ ਤੁਹਾਡੇ ਟਰਮ ਵਨ ਹੋਣ, ਸਤੰਬਰ ਦੇ ਟੈਸਟ ਹੋਣ, ਪ੍ਰੀ ਬੋਰਡ ਹੋਣ, ਹਰ ਪੇਪਰ ਦੀ ਤਿਆਰੀ ਇਸ ਚੈਨਲ ਤੇ ਕਰਵਾਈ ਜਾਏਗੀ। ਬਸ ਲੋੜ ਕੀ ਹੈ ਕਿ ਤੁਸੀਂ ਮੇਰੇ ਨਾਲ ਇਸ ਚੈਨਲ ਨਾਲ ਜੁੜੇ ਰਹੋ। ਤਾਂ ਜੁੜੋਗੇ ਕਿਵੇਂ ਬੇਟਾ? ਚੈਨਲ ਨੂੰ ਸਬਸਕ੍ਰਾਈਬ ਕਰਕੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਰਕਾਰ ਦੁਆਰਾ ਵੀ ਕੋਈ ਵੀ ਜਦੋਂ ਨੋਟੀਫਿਕੇਸ਼ਨ ਪਾਇਆ ਜਾਂਦਾ ਹੈ ਤਾਂ ਤੁਹਾਨੂੰ, ਕਿਉਂਕਿ ਅਸੀਂ ਇਸ ਚੈਨਲ ਤੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਅਪਡੇਟ ਕਰਦੇ ਹਾਂ, ਤਾਂ ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜੀ, ਹਰ ਨੋਟੀਫਿਕੇਸ਼ਨ ਉਹ ਟਾਈਮ ਤੇ ਮਿਲ ਸਕੇ, ਤੁਹਾਡੀ ਤਿਆਰੀ ਹੁੰਦੀ ਰਹੇ। ਤਾਂ ਮਿਲਾਂਗੇ ਪੁੱਤ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇ ਦੱਸਿਓ, ਤਾਂ ਕਿ ਅਗਲੀ ਵੀਡੀਓ ਬਣਾਉਣ ਦੀ ਮੋਟੀਵੇਸ਼ਨ ਹੈ ਜੋ ਉਹ ਮਿਲਦੀ ਰਹੇ। ਤਾਂ ਪੁੱਤ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Till then, never give up. Good bye.